ਰਹੀ ਅੰਦਰ ਕੱਪੜੇ ਰੱਖਣ ਤੇ ਤੁਸੀਂ ਇਹਦਾ ਡਕਾਰ ਡਕੂਰ ਮਾਰ ਲਓ।
ਹਾਂ। ਲੈ, ਆਹ ਕੁੱਕੜ ਅੰਦਰ ਗਿਆ ਵਾ।
ਜੀਂਦਾ ਖਾ ਲਿਆ ਜਿਹੜਾ ਹੁਣ ਡਕਾਰ ਮਾਰਨਾ ਹੈ?
ਹੈਂ?
ਜੀਂਦਾ ਖਾ ਲਿਆ
ਓ ਤੂੰ ਸੜਦਾ ਸੜਦਾ।
ਜਿਹੜਾ ਤੜਫਣ ਡਿਆ ਅੰਦਰ। ਉਹ ਭਾਈ ਇੱਕ ਖੁਦਾ ਨੂੰ ਜਾਨ ਦੇਣੀ ਆ, ਸਹੁਰਿਆਂ ਦੀ ਇੰਨੀ ਨਹੀਂ ਪੱਖ ਮਾਰੀ ਦੀ ਹੁੰਦੀ।
ਸਹੁਰੇ ਨੇ ਮੇਰੇ।
ਤੂੰ ਲਾ ਰੋਟੀਆਂ ਦੋ ਤੇ ਖਾਈਏ।
ਹਾਂ, ਮੈਂ ਪਕਾਨੀ ਤੁਹਾਡੇ ਲਈ ਰੋਟੀ।
ਚਾਰ ਪਕਾ ਲਈ ਹੁਣ।
ਨਹੀਂ, ਤੁਸੀਂ ਤਾਂ ਕੁੱਕੜ ਖਾਧਾ।
ਨਹੀਂ ਹਟ ਤੇ ਆ ਕੁ-
ਤੇ ਕੀ ਹੋਇਆ, ਇੰਨਾ ਸਫ਼ਰ ਕਰਕੇ ਨਹੀਂ ਆਏ?
ਨਹੀਂ, ਕੁੱਕੜ ਖਵਾ ਕੇ ਤੁਹਾਨੂੰ ਪੈਦਲ ਤੋਰਤਾ ਉਹਨਾਂ ਨੇ? ਗੱਡੀ ਬੱਸੇ ਨਹੀਂ ਬੈਠੇ ਕਿਸੇ?
ਓਏ ਆਓ, ਉੱਥੇ ਸੜਕ ਤੇ ਲਾਤਾ ਉਹਨੇ, ਫੇ ਕੀ ਕਰੀਏ?
ਕਿਰਾਏ ਦੇ ਹੱਥੋਂ ਨਾ। ਪੈਦਲ ਆ ਪੈਦਲ ਆਏ ਤੇ ਚਵਲਾਂ ਡੇ ਮਾਰ।
ਹਾਂ, ਪੈਦਲ ਆਏ।
ਓਏ ਮੈਨੂੰ ਤੇ ਨੀਂਦ ਆਉਣ ਡਈ ਆ, ਇੰਨੀ ਸੋਹਣੀ ਰੋਟੀ ਮੇਰੇ ਸਹੁਰਿਆਂ ਨੇ ਖਵਾਈ ਆ।
ਵੇਖ ਲੈ, ਇੰਨਾ ਪੱਕੀ ਨੀਂਦੇ ਨਾ ਸੌਂ ਜੀ ਬਹੁਤਾ ਕੁੱਕੜ ਖਾ ਕੇ।
ਆਹ ਉੱਥੋਂ ਆਉਂਦੇ ਅੱਡੇ ਤੋਂ, ਮੈਨੂੰ ਲੈਣ ਆਉਂਦੇ ਸਹੁਰੇ ਮੇਰੇ ਅੱਡੇ ਤੋਂ।
ਚਲੋ ਤੁਸੀਂ ਐ-
ਲੱਤ ਟੁੱਟ ਲੱਤ ਟੁੱਟੀ ਤੇਰੀ?
ਅੱਡੇ ਤੋਂ ਲੈਣ ਆਉਂਦੇ।
ਕਿਉਂ?
ਗਾਂਹ ਨਹੀਂ ਜਾਇਆ ਜਾਂਦਾ, ਇੰਨੀ ਦੂਰ ਜੋ ਚੱਲ ਜਾਣਾ। ਕੀ ਗੱਲ, ਸਰੀਆ ਪਿਆ ਤੈਨੂੰ?
ਮੇਰੇ ਤੇ ਲੱਤ ਨਹੀਂ ਟੁੱਟੀ, ਤੇਰੀ ਤੇਰੇ ਸਹੁਰਿਆਂ ਨੇ ਤੋੜ ਦੇਣੀ ਓ।
ਓਏ।
ਤੁਸੀਂ ਗੁੱਸਾ ਨਾ ਕਰਿਓ, ਤੁਸੀਂ ਐਵੇਂ ਗੁੱਸੇ 'ਚ ਲਾਲ ਪੀਲੇ ਨਾ।